ਦੱਸ ਦਈਏ ਕਿ ਪੁਲਿਸ ਦੀ ਸ਼ਾਬਾਸ਼ੀ ਬਣਦੀ ਹੈ, ਨਵਾਂਸ਼ਹਿਰ ਪੁਲਿਸ ਦੀ ਸ਼ਾਬਾਸ਼ੀ ਬਣਦੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਪਿੰਡ ਕਰੀਮਪੁਰ ਚਾਹਵਾਲਾ ਪੋਜੇਵਾਲ ਵਿਖੇ ਕਬੱਡੀ ਟੂਰਨਾਮੈਂਟ ਵਿੱਚ ਅਜਿਹੀ ਘਟਨਾ ਹੋਣੀ ਸੀ, ਅਜਿਹੀ ਵਾਰਦਾਤ ਹੋਣੀ ਸੀਗੀ ਕਿ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਣੀ ਸੀ, ਭੀੜ ਵਾਲੀ ਥਾਂ ਤੇ ਹਾਹਾਕਾਰ ਮਚ ਜਾਣੀ ਸੀ ਔਰ ਪੂਰੇ ਪੰਜਾਬ ਨੇ ਜਿਹੜੇ ਸਵਾਲ ਖੜੇ ਕਰਨੇ ਸੀਗੇ ਕਿ ਇਹ ਵਾਰਦਾਤ ਨੂੰ ਮਾੜੇ ਅਨਸਰ ਬਦਮਾਸ਼ ਆ ਕੇ ਅੰਜਾਮ ਦੇ ਕਿੱਦਾਂ ਗਏ। ਤੁਹਾਡਾ ਧਿਆਨ ਜਾਂਦਾ ਹੋਣਾ ਰਾਣਾ ਬਲਾਚੌਰੀਆ ਮਾਮਲੇ ਤੇ, ਜਿਵੇਂ ਮੋਹਾਲੀ ਵਿਖੇ ਸੁਹਾਨੇ ਵਿਖੇ ਉਹਦਾ ਕਤਲ ਕੀਤਾ ਗਿਆ ਸੀ ਕਬੱਡੀ ਟੂਰਨਾਮੈਂਟ 'ਚ, ਇਸੇ ਤਰੀਕੇ ਜਾਡਲੇ ਦੇ ਰਾਮੇ ਦਾ ਕਤਲ ਕਰਨਾ ਸੀ ਤਿੰਨ ਬਦਮਾਸ਼ਾਂ ਨੇ। ਜਿਹੜੇ ਤਿੰਨ ਬਦਮਾਸ਼ ਆ, ਇਹਨਾਂ ਨੂੰ ਫੜ ਲਿਆ ਜਾਂਦਾ।
ਤਿੰਨੇ ਹੀ ਬੰਦੇ ਜਿਹੜੇ ਹੈਗੇ ਆ, ਇਹ ਬਲਾਚੌਰ ਦੇ ਏਰੀਏ 'ਚ ਪਿੰਡ ਹੈਗਾ ਜਿੱਥੇ ਕਬੱਡੀ ਕੱਪ ਸੀਗਾ, ਉੱਥੇ ਇਹਨਾਂ ਨੇ ਫਾਇਰਿੰਗ ਕਰਨੀ ਸੀ। ਅ, ਰਾਮਾ ਨਾਲ ਦਾ ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਜਾਣਲੇ ਦਾ ਹੈਗਾ। ਵੱਡੀ ਵਾਰਦਾਤ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ ਔਰ ਫਰਦਰ ਜਿਹੜੇ ਇਹਨਾਂ ਦੇ ਹੋਰ ਸਾਥੀ ਹੈਗੇ ਆ, ਕੋਈ ਜੇਲ੍ਹਾਂ ਵਾਲੇ ਜਾਂ ਕਿਤੇ ਹੋਰ ਬਾਹਰ ਵਾਲੇ, ਉਹਨਾਂ ਸੰਬੰਧੀ ਸਾਡੀ ਤਫਤੀਸ਼ ਚੱਲ ਰਹੀ ਹੈ। ਜਿਹੜਾ ਕਾਰਨ ਸੀਗਾ, ਜਿਹੜਾ ਰਾਮਾ ਹੈਗਾ ਉਹ ਇਹਦਾ ਹੀ ਅਕਿਊਜ਼ਡ ਹੈ। ਇਹ ਕਹਿ ਰਿਹਾ ਵੀ ਮੈਨੂੰ ਉਸ ਮਰਡਰ 'ਚ ਜਿਹੜਾ ਗਿਆਰਾਂ 'ਚ ਹੋਇਆ ਸੀਗਾ, ਰਾਮੇ ਨੇ ਮੈਨੂੰ ਉਹਦੇ ਵਿੱਚ ਫਸਾਇਆ, ਇਸ ਕਰਕੇ ਮੈਂ ਉਹਨੂੰ ਨਹੀਂ ਛੱਡਣਾ। ਇਹਦੀ।